ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਹੋਪ ਕਰਦੇ ਸਾਰੇ ਵਧੀਆ ਹੋਗੇ। ਅੱਜ ਦੀ ਮਾਰਨਿੰਗ ਆਪਣੀ ਹੋ ਗਈ ਸਿੱਧੀ ਬਾਈਕ ਤੋਂ। ਆਪਾਂ ਆਏ ਸੀਗੇ ਮੌਸਮ ਦਾ ਨਜ਼ਾਰਾ ਲੈਣ, ਤੁਸੀਂ ਦੇਖ ਸਕਦੇ ਹੋ। ਬਸ ਨਜ਼ਾਰਾ ਲੈਂਦਿਆਂ ਲੈਂਦਿਆਂ ਆਪਾਂ ਦਿਨ ਚੜ ਗਿਆ। ਚੈੱਕ ਕਰੋ ਤੁਸੀਂ ਮੌਸਮ, ਬਹੁਤ ਔਸਮ। ਹਾਂਜੀ, ਬੜੇ ਦਿਨ ਹੋ ਗਏ ਸੀ ਆਪਾਂ ਨੂੰ, ਆਪਾਂ ਕੁਝ ਖਾਧਾ ਨਹੀਂ ਸੀ ਫਾਸਟ ਫੂਡ ਦਾ। ਆਪਾਂ ਆਏ ਸੀ ਬਰਗਰ ਲੈਣ ਵਾਸਤੇ, ਤੁਹਾਨੂੰ ਪਤਾ ਹੀ ਹੈ। ਲੈ ਕੇ ਆਪਾਂ ਘਰੇ ਆ ਗਏ ਹਾਂ। ਦੋ ਬਰਗਰ ਲੈ ਕੇ ਆਏ ਸੀ। ਮੈਂ ਪਹਿਲਾਂ ਫੋਨ ਕੀਤਾ ਨਹੀਂ ਦੀਦੀ ਨੂੰ, ਹੁਣ ਫੋਨ ਕੀਤਾ, ਉਹਦੀ ਮੈਂ ਤਾਂ ਖਾਣਾ ਨਹੀਂ। ਆਈ ਨਹੀਂ ਹਲੇ, ਆਉਣ ਵਾਲੀ ਹੈ। ਚਲੋ ਕੋਈ ਚੱਕਰ ਨਹੀਂ, ਦੋਵੇਂ ਆਪਾਂ ਖਾ ਲਾਂਗੇ, ਫਿਰ ਕੀ ਹੋ ਗਿਆ, ਖਰਾਬ ਥੋੜੀ ਕਰਨਾ। ਘੈਂਟ ਕਰਦੇ।
ਉਰੇ ਆ, ਉਰੇ ਹੈਲੋ ਕਰ। ਕੀ ਹੋਇਆ ਤੈਨੂੰ?
ਓ
ਉਰੇ ਆ, ਇਹਨੂੰ ਪਤਾ ਲੱਗ ਗਿਆ। ਭੁੱਲਰ, ਉਰੇ ਆ।
ਆ ਜੀ ਸੌਗੀ
ਆ ਵੀਰੇ ਕੋਲ ਸੋਗੀ, ਉਹ ਵੀਰੇ ਕੋਲ ਹੈਗੀ, ਹੈਗੀ ਉਹਦੇ ਕੋਲੇ
ਬਦਾਮ।
ਸ਼ੋਗੀ, ਸ਼ੋਗੀ ਖਾਣ ਵਾਲੀ ਸ਼ੋਗੀ।
ਪੂਰੇ ਪੰਦਰਾਂ ਮਿੰਟ ਹੋ ਗਏ ਮੈਨੂੰ ਤੇਰਾ ਮੱਥਾ ਮਾਰਦੀ ਨੂੰ।
ਹੈਲੋ ਤਾਂ ਕਰਦੇ, ਹੈਲੋ ਕਰਦੇ, ਹੈਲੋ ਕਰਦੇ।
ਹੈਲੋ ਕਰਦੇ, ਫਿਰ ਹੋਰ ਦਊਗਾ, ਹੋਰ ਦਊਗਾ। ਹੈਲੋ ਕਰੋ। ਡਰਾ ਦਾ ਹੀ ਜਵਾਕ।
ਹੱਸਦਾ ਸੀ ਅੱਗੇ ਮੈਨੂੰ, ਅੱਗੇ ਉੱਤੇ ਉੱਚਾ ਨੀਵਾਂ ਕਰਕੇ ਵੇਖ।
ਬਾਹਰ ਆ ਗਏ ਤੇਰੇ, ਵੇਖ ਲੈ ਫਿਰ ਇੰਨਾ ਬਾਹਰ ਦਿਖਿਆ ਨੀ ਸਾਨੂੰ।
ਹੂੰ ਆਈ ਇਹ ਛੁੱਟੀਆਂ ਮਨਾਉਣ ਗਿਆ ਸੀ, ਛੁੱਟੀਆਂ ਮਨਾ ਗਿਆ ਹੈਂ।
ਜ਼ੂ ਜ਼ੂ, ਇਹ ਨਾ ਹਾਸਾ ਕੰਟਰੋਲ ਕਰੀ ਜਾਂਦਾ ਉਦੋਂ ਦਾ, ਹੱਸਦਾ ਨਹੀਂ ਪਿਆ। ਮੈਂ ਹਰ ਤਰੀਕੇ ਨਾਲ ਹਸਾ ਕੇ ਵੇਖ ਲਿਆ ਇਹਨੂੰ।
ਮੀ ਮੀਸਣਾ ਜਿਹਾ ਆਈ। ਹੂੰ
ਕੀ ਹੋਇਆ ਕੀ ਤੈਨੂੰ?
ਮੈਂ ਮੈਂ ਪੁੱਛ ਲਿਆ, ਮੈਂ ਕਿਹਾ ਮੰਮੀ ਨੇ ਕੁੱਟਿਆ, ਕੋਈ ਰਿਸਪੌਂਸ ਨਹੀਂ,
ਪਾਪਾ ਕਿੱਥੇ ਆ?
ਮਣੀ ਚਾਚੂ ਆਉਣ ਲੱਗੇ, ਮਣੀ ਚਾਚੂ।
ਹੂੰ
ਹਮ। ਮਣੀ ਚਾਚੂ ਆਉਣ ਲੱਗੇ।
ਇੱਕ ਸ਼ਬਦ ਨਹੀਂ ਬੋਲਿਆ।
ਕੋਕ ਪੀਣਾ? ਕੋਕ, ਕੋਕ ਪੀਣੀ?
ਕੀ ਪੀਣਾ, ਫੈਂਟਾ ਕਿ ਕੋਕ?
ਕੋਕ।
ਫੈਂਟਾ ਪੀਣਾ ਕਿ ਕੋਕ?
ਮੈਨੂੰ ਕੱਲ ਬਾਪੂ ਦੱਸਦਾ ਸੀ ਵੀ ਉਹ ਭੁੱਲਰ ਲਾ ਕੇ ਬੈਠਾ ਰਹਿੰਦਾ ਆ, ਦੀਦੀ ਕਹਿੰਦਾ ਮੰਨੂ ਦੀਦੀ ਲਾ ਦੋ, ਮੰਨੂ ਦੀਦੀ।
ਗੁੱਸੇ ਹੈ। ਹੂੰ ਬਲੌਗ ਵੇਨਾ ਹੁੰਦਾ ਅੱਜ ਵਾਲਾ ਵੇਖੀ, ਅੱਜ ਆਵੇ ਤੂੰ ਵੀ ਆ ਗਿਆ ਵਿੱਚ। ਇੱਧਰ ਦਾ ਦੇਖ ਲੈ ਫਿਰ। ਓ
ਖਾ ਖਾ ਕਿਵੇਂ ਵੇਖ ਨੇ ਢਿੱਡ ਵਧਾਇਆ।
ਏਡਾ ਇਗਨੋਰ।
ਓਏ ਉੜਿਆ ਉੜਿਆ, ਕੀ ਹੋਇਆ ਦੱਸ ਸਾਨੂੰ।
ਓਏ,
ਆ ਜਾ ਆ ਜਾ ਆ ਜਾ ਆ ਜਾ, ਆ ਜਾ।
ਹੂੰ
ਦੱਸ ਕੀ ਹੋਇਆ?
ਤੇ ਇੱਧਰ ਕਿਵੇਂ ਆਇਆ ਫਿਰ?
ਇਹ ਬਾਹਰ ਵੀਰੇ ਨੇ ਆਵਾਜ਼ ਮਾਰੀ ਸੀ। ਓਏ ਖਾਣ ਤੇ ਜ਼ੋਰ ਦਿੱਤਾ ਹੀ। ਦੱਸ ਕੀ ਹੋਇਆ?
ਹੂੰ।
ਹੂੰ
ਦੁਕਾਨ ਤੇ ਚੱਲੀਏ ਚੀਜ਼ੀ ਲੈਣ? ਹੂੰ ਹੂੰ ਪਹਿਲਾਂ ਗੱਲ ਤਾਂ ਬੋਲ ਤਾਂ ਸਹੀ,
ਹੂੰ, ਕੁਝ ਨਹੀਂ ਹੋਇਆ ਇਹਨੂੰ।
ਇਹ ਮਚਲਾ ਆਇਆ ਜਾਣ ਕੇ ਅਟੈਂਸ਼ਨ ਲੈਣ ਦਾ ਮਾਰਾ, ਅਟੈਂਸ਼ਨ ਸੀਕਰ।
ਬੋਲ ਤਾਂ ਸਹੀ ਫਿਰ ਕੁਛ।
ਹਾਂਜੀ, ਇਹ ਬੋਲਦਾ ਹੀ ਨਹੀਂ। ਕੁੱਟਿਆ ਕੱਟਿਆ ਤੁਸੀਂ?
ਹੈ?
ਇਹ ਬੋਲਦਾ ਹੀ ਨਹੀਂ।
ਨਹੀਂ ਨਹੀਂ।
ਜਾਂ ਪਾਪਾ ਸਾਡੇ।
ਪਾਪਾ ਛੱਡ ਦੇ ਤੂੰ, ਪਾਪਾ ਦੀ ਗੱਲ ਸੁਣ ਕੇ ਆਓ, ਜਾਓ।
ਪਾਪਾ ਸਾਦਾ ਹੀ। ਬਾਏ।
ਬਾਏ ਬਾਏ ਕਰਦੇ।
ਕਈ ਦੇਖੋ ਸ਼ਕਲ, ਦੇਖੋ ਸ਼ਕਲ ਕਿਸ ਤਰ੍ਹਾਂ ਵਿਗੜੀ ਪਈ ਮੇਰੀ। ਗਰਮੀ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੈ। ਅੱਜ ਕਾਫੀ ਪੀਣ ਦਾ ਮਨ ਨਹੀਂ, ਅੱਜ ਕੁਛ ਹੋਰ ਪੀਣ ਦਾ ਮਨ ਹੈ। ਜੇ ਕੋਈ ਕੁਛ ਦਏਗਾ ਤਾਂ ਖਾਣ ਪੀਣ ਨੂੰ, ਬਣਾਉਣ ਬਣਾਉਣ ਨੂੰ। ਕੀ ਪੀਣਾ?
ਮੇਰਾ ਤਾਂ ਕੁਛ ਪੀਣ ਨੂੰ ਜੀ ਨਹੀਂ ਕਰਦਾ।
ਪਰ ਮੇਰਾ ਨਿੰਬੂ ਪਾਣੀ ਪੀਣ ਨੂੰ ਜੀ ਕਰਦਾ ਹੈ। ਪਲੀਜ਼ हमको नींबू पानी बना दो, ਪਲੀਜ਼ नींबू पानी बना दो। अभी हम नींबू पानी बना। ਅੱਜ ਮੈਨੂੰ ਕਿਸੇ ਨੇ ਕਿਹਾ, ਮੈਨੂੰ ਤੇਰੀ ਸਿਸਟਰ ਦੇ ਫੀਚਰ ਬੜੇ ਸੋਹਣੇ ਲੱਗਦੇ ਨੇ।
ਮੈਨੂੰ ਮੇਰੇ
ਫੀਚਰ
ਹਾਂ, ਯੈਸ, ਫੀਚਰਸ।
ਫੀਚਰਸ ਮਤਲਬ
ਫੀਚਰ ਤਾਂ ਗੱਡੀਆਂ ਦੇ ਹੁੰਦੇ ਨੇ, ਕਾਰਾਂ ਦੇ ਹੁੰਦੇ ਨੇ, ਵਹੀਕਲ ਦੇ।
ਹਾਂ, ਤਾਂ ਮਤਲਬ ਇਹ ਅੱਜ ਕੱਲ ਇਹ ਵੀ ਨੈਣ ਨਕਸ਼ ਨੂੰ ਵੀ ਫੀਚਰਸ ਕਿਹਾ ਜਾਂਦਾ।
ਨੈਣ ਨਕਸ਼।
ਹਾਂ,
Thank you ਜਿੰਨੇ ਵੀ।
नींबू पानी बनवाना है, नींबू पानी बनवाना है, नींबू पानी बनवाना है।
ਅੱਛਾ ਅੱਛਾ।
ਨਹੀਂ, ਬਟ ਰਿਐਲਿਟੀ ਚ ਮੈਨੂੰ ਅੱਜ ਕਿਸੇ ਨੇ ਕਿਹਾ, ਮੈਂ ਇਸ ਲਈ ਦੱਸ ਰਹੀ ਹਾਂ। ਅਰਪਿਤ ਦੇ ਮੰਮਾ ਨਹੀਂ, ਅਰਪਿਤ ਦੇ ਮੰਮਾ ਉਹਨਾਂ ਨੇ ਕਿਹਾ ਕਿ
ਉਹਨੂੰ ਉਹਨੂੰ ਤੂੰ ਫਿਰ ਉਹਨੂੰ ਕਿਹਾ ਨਹੀਂ ਕਿ ਤੁਸੀਂ ਹਲੇ ਫੋਨ 'ਚ ਹੀ ਵੇਖਿਆ, ਰੀਅਲ ਨਹੀਂ ਵੇਖਿਆ ਮੇਰਾ ਫੀਚਰ?
ਰੀਅਲ ਚ ਦੇਖਿਆ ਹੋਇਆ ਉਹਨਾਂ ਨੇ, ਬਹੁਤ ਚੰਗੀ ਤਰੀਕੇ ਨਾਲ ਦੇਖਿਆ, ਬਿਲਕੁਲ
ਅੱਛਾ,
ਫॉर your kind ਇਨਫੋਰਮੇਸ਼ਨ, ਮੈਂ ਵਲੌਗ ਨਾਲੋਂ ਰੀਅਲ 'ਚ ਜ਼ਿਆਦਾ ਸੋਹਣੀ ਆ।
close ਤੋਂ।
ਵਾਹ,
ਮੈਂ ਵਲੌਗ 'ਚ ਦਿਖਣ ਨਾਲੋਂ ਮੈਂ ਨੈਚੁਰਲ ਜ਼ਿਆਦਾ ਸੋਹਣੀ ਆ।
ਓ ਫੀਚਰ ਕਿਆ ਹੈ ਤੇਰੇ ਨੇ?
ਹੂੰ ਫੀਚਰ ਕੈਟ
ਯਾਰ, I think I think ਮੈਂ ਮੈਂ ਨਹਾ ਕੇ ਆਵਾਂ ਮੈਨੂੰ।
ਜ਼ੀਰੋ ਤੋਂ ਸੌ ਕਿੰਨੇ ਦੇਣਗੇ ਤੇਰੇ? ਕਿੰਨੇ ਕਿਹੜੇ ਕਿਹੜੇ ਫੀਚਰ ਹੈ ਤੇਰੇ? ਜ਼ੀਰੋ ਤੋਂ ਸੌ ਕਿੰਨੇ ਤੇ ਜਾਣੀ ਹੈ?
ਓਕੇ, ਬਾਏ ਗਾਇਸ।
ਲਓ ਜੀ, ਬਣ ਗਿਆ ਨਿੰਬੂ ਪਾਣੀ।
ਮੇਰੀਆਂ ਲਾਈਟਾਂ ਕਿਉਂ ਜਗਾਈਆਂ ਲੱਗੀਆਂ?
ਆ ਕੀ ਚੱਕਰ ਹੈ?
ਇਹ 'ਚ ਕਾਲਾ ਲੂਣ ਮਿਰਚ ਪਾਇਆ।
ਹੂੰ ਹੂੰ ਕਾਲਾ ਲੂਣ ਮਿਰਚ ਕਈ ਵਾਰ ਬੰਦੇ ਨੂੰ ਨਹੀਂ ਵੀ ਪਸੰਦ ਹੁੰਦਾ।
ਤਾਂ ਪੀ ਕੇ ਵੇਖ, ਸਵਾਦ ਹੈ। ਵਾਓ,
ਠੀਕ ਹੈ, ਪਰ ਮਿਰਚਾਂ ਦੇ ਦੀ ਅਸਰ ਪਾਣੀ ਵਿੱਚ ਕਾਲਾ ਲੂਣ ਮਿਰਚ
ਸਵਾਦ ਹੈ, ਪੀ ਕੇ ਵੇਖ ਤੂੰ।
ਪੀ ਕੇ ਵੇਖਿਆ, ਗਲੇ ਨੂੰ ਮਿਰਚਾਂ ਲੱਗਦੀਆਂ ਬਾਅਦ ਚ।
ਉਹ ਨਾ
ਹੂੰ ਬੋਲ।
ਚਿੱਟਾ ਲੂਣ ਖਤਮ।
ਤੇ ਦੱਸਦੀ, ਮੈਂ ਲੈ ਆਉਂਦਾ।
ਹਾਂ, ਖਤਮ। ਫਿਰ ਮੈਂ ਕਿਹਾ ਹੁਣ ਕਹਿੰਦੇ ਹੁੰਦੇ ਸ਼ਾਮਾਂ ਨੂੰ ਨਹੀਂ ਲੈ ਕੇ ਆਈਦਾ ਹੁੰਦਾ।
ਤੇ ਕਾਲਾ ਹੀ ਪਾਤਾ।
ਹਾਂ,
ਨਾ ਪਾਉਂਦੀ ਦੇ ਨਾਲ।
ਫਿਰ ਉਹ ਸਵਾਦ ਨਹੀਂ ਸੀਗਾ। ਲੋ ਮੈਮ,
ਲੋ ਗਾਇਸ, ਰੋਟੀ ਹੈਗੀ, ਹੁਣ ਆਪਾਂ ਰੋਟੀ ਖਾਵਾਂਗੇ।
ਦੁਬਾਰਾ ਕੀ ਦੂਜੋ ਜੋ ਪਹਿਲਾਂ ਕੀਤਾ। ਓਕੇ, ਖਾ ਲਓ ਰੋਟੀ। ਲੋ ਗਾਇਸ, ਅੱਜ ਆਪਾਂ ਮਤਲਬ ਕੋਈ ਚੈਲੰਜ ਨਹੀਂ ਹੈ, ਕੋਈ ਗੇਮ ਨਹੀਂ ਹੈ, ਜਸਟ ਨਾਰਮਲ ਵੈਸੇ ਹੈ। ਵੀਰਾ ਬੈਠਾ ਹੋਇਆ ਸੀ, ਮੈਂ ਕਿਹਾ, ਮੈਂ ਇੱਕ ਇੰਸਟਾ ਤੇ ਰੀਲ ਦੇਖੀ ਸੀਗੀ, ਤਾਂ ਮੈਂ ਵੀਰੇ ਨੂੰ ਇਹਦਾ ਨਾਰਮਲ ਕਿਹਾ, ਮੈਂ ਕਿਹਾ ਜਿਵੇਂ ਜਿਵੇਂ ਮੈਂ ਕਰੂੰਗੀ ਉਵੇਂ ਉਵੇਂ ਤੂੰ ਮੇਰੀ ਕਾਪੀ ਕਰਨੀ ਹੈ। Let's see ਕਿ ਵੀਰਾ ਕਰ ਪਾਉਂਦਾ ਹੈ ਕਿ ਨਹੀਂ।
ਚਾ ਨਹੀਂ।
ਕਰਨ ਨੂੰ ਬੜਾ ਮੰਤਰ ਮਾਰਨ ਲੱਗੀ।
ਮੈਂ ਤਾਂ ਕੈਮਰਾ ਰੱਖਿਆ ਹੋਇਆ ਸੀ ਨਾ।
ਹੂੰ ਹੂੰ ਅੱਛਾ, ਹੱਥ ਵੀ ਬਦਲਣਾ ਹੈ।
ਨਹੀਂ, ਉਹ ਤੂੰ ਦੇਖ ਲਾ।
ਲੈ, ਥੋੜਾ ਤਾਂ ਆਰਾਮ ਨਾਲ ਕਰ।
ਚੱਕ ਕੇ ਪਾਣੀ ਦੇ ਮੂੰਹ ਤੇ ਮਾਰ, ਕਦੋਂ ਦੀ ਕੀ ਪਖੰਡ ਜੇ ਕਰੀ ਜਾਂਦੀ ਹੈ। ਇੱਕ ਕਮਲਾ ਹੋ ਜਾਣਾ, ਦੂਜਾ ਨਹੀਂ ਕਮਲਾ ਹੋ ਜਾਂਦਾ ਹੁੰਦਾ।
ਔਰ ਇਹ
ਉਹਨੇ ਪੀਤਾ ਨਹੀਂਗਾ ਵੀਰੇ, ਤੂੰ ਟਪਾ ਗਿਆ ਕਰ ਹੁਣ।
ਇਹ ਇਹ ਉਹਦੀ ਗੇਮ ਸੀ ਤੇ ਮੈਨੂੰ ਪਹਿਲਾਂ ਹੀ ਪਤਾ ਸੀ
ਹੂੰ।
ਕੀ?
ਵੀ ਜੇ ਤੂੰ ਨਾ ਬੋਲਦੀ ਨਾ ਤਾਂ ਉਹਨੇ ਪਾਣੀ ਵਾਪਸ ਕੱਢਣਾ ਸੀ ਤੇ ਉਹਨੂੰ ਐ ਲੱਗ ਉਹਦੇ ਮਾਈਂਡ 'ਚ ਇਹ ਚੱਲੀਆਂ ਸੀ ਵੀ ਵੀਰਾ ਗਾਂਹ ਲੰਘਾ ਜਾਊਗਾ।
ਹਾਂ,
ਹਾਂ, ਤੇ ਤੂੰ ਕਿਉਂ ਬੋਲੀ? ਸਾਰਾ ਉਹ ਕਰਤਾ। ਹੁਣ ਮੈਂ ਪਾਣੀ ਪੀ ਗਈ, ਤੂੰ ਵਿੱਚ ਕਿਉਂ ਕਰੂਲੀ ਕੀਤੀ?
ਕੀ?
ਮੈਂ ਤਾਂ ਪਾਣੀ ਪੀ ਗਈ।
ਤੂੰ ਤਾਂ ਵੀ ਨਾ ਉਹਨੇ ਬੋਲਤਾ।
ਤਾਂ ਮੇਰੀ ਗੇਮ ਸੀ, ਮੈਂ ਕੁਝ ਵੀ ਕਰ ਸਕਦੀ ਸੀ।
ਤੇਰੀ ਗੇਮ ਦੀ।
ਲਓ ਗਾਇਸ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜੋ ਦੀਦੀ ਨੇ ਆਪਣੇ ਨਾਲ ਗੇਮ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਪਹਿਲਾਂ ਹੀ ਰੀਲ ਦੇਖੀ ਹੋਈ ਸੀ, ਤਾਂ ਉਹ ਫਲੌਪ ਹੋ ਗਿਆ। ਤਾਂ ਹੁਣ
ਪਰ ਜੇ ਮੈਂ ਮੰਨੂ ਦੀਦੀ ਨਾਲ ਕਰ ਲੈਂਦੀ ਤਾਂ ਸ਼ਾਇਦ ਫਾਇਦੇ 'ਚ ਰਹਿ ਜਾਂਦੀ, ਹਨਾ?
ਹਾਂ, ਪਰ ਇਹ ਆਂਦੀ ਮੈਂ ਵੀਰੇ ਨਾਲ ਹੀ ਕਰਨੀ। ਇਹਨੂੰ ਐ ਸੀ ਵੀ ਵੀਰੇ ਨੂੰ ਬਣਾਵਾਂਗੀ ਬੇਵਕੂਫ ਜਾਂ ਜਿਵੇਂ ਵੀ। ਇਹਨੇ ਇਹ ਸੋਚਿਆ ਪਾਣੀ ਇਹ ਮੈਂ ਗਾਂਹ ਲੰਘਾ ਜਾਵਾਂਗਾ ਤੇ ਇਹ ਵਾਪਸ ਕੱਢੇਗੀ, ਪਰ ਮੈਂ ਪਹਿਲਾਂ ਰੀਲ ਦੇਖੀ ਹੋਈ ਸੀ। ਪਰ ਉਹ ਜੋ ਖਾਣ ਦਾ ਕੁਝ ਕਰਦੇ ਹੁੰਦੇ ਆ, ਸ਼ਾਇਦ ਰਸਗੁੱਲਾ ਵਗੈਰਾ ਹੁੰਦੇ ਆ, ਨਹੀਂ ਜਿਹੜੀ ਮੈਂ ਦੇਖੀ ਹੋਈ ਹੈ।
ਨਹੀਂ ਨਹੀਂ। ਅੱਛਾ।
ਹਾਂ, ਤਾਂ ਹੁਣ ਆਪਾਂ ਬਣਾਉਣ ਲੱਗੇ ਹਾਂ ਕੌਫੀ।
ਮੈਂ ਪਹਿਲੇ
ਕੌਫੀ ਬਣਾਉਂਦੇ ਆ ਘੈਂਟ ਜੀ।
ਮੈਂ ਵੀ ਪੀ ਲਾਂਗੀ ਅੱਧਾ ਗਲਾਸ।
ਹੈਂ, ਠੀਕ ਹੈ।
ਹੂੰ।
ਲੋ ਗਾਇਸ, ਕੌਫੀ ਆਪਣੀ ਰੈਡੀ ਹੈ, ਹੁਣ ਆਪਾਂ ਕਰਨ ਲੱਗੇ ਆ ਗਲਾਸਿੰਗ। ਖੋਲ ਤਾਂ ਦਵੇਂ ਮਾਸਾ, ਮੈਂ ਪਹਿਲਾਂ ਤਾਂ ਮੈਨੂੰ ਲੱਗਿਆ ਜ਼ਿਆਦਾ ਹੀ ਖੋਲਤੀ।
ਤੂੰ ਆਪ ਹੀ।
ਇਹ ਆਪਣੇ ਫ੍ਰਿਜ 'ਚ ਪਿਆ ਸੀ ਗਾਇਸ, ਵਾਹਵਾ ਦਿਨ ਹੋ ਗਏ। ਇਹ ਹੈ ਚਾਕਲੇਟ ਸਿਰਪ।
हेलो सरदार जी।
ਮੈਂ ਕਿਹਾ ਆਪਾਂ ਉਹ ਕਰੀਏ ਥੋੜਾ ਜਿਹਾ।
और हमें पता ही नहीं था कि ये चॉकलेट सिरप है, अदरवाइज हम कब का खा जाते इसे।
ਹਮੇ ਮਤਲਬ ਕਿ ਤੈਨੂੰ, ਮੈਨੂੰ ਤਾਂ ਪਤਾ ਹੀ ਸੀ।
ਹੂੰ। ਮੈਨੂੰ ਹੀ।
ਹੂੰ।
ਮੇਰੇ ਵਾਲੇ 'ਚ ਥੋੜਾ ਵਾਵਾ ਪਾ ਦੀ ਹੈ।
ਤੇ ਤਾਂ ਕਾਫੀ ਪੀਣੀ ਨਹੀਂ, ਵੈ ਵੈ ਪੈ ਗਈ।
ਥੋੜੀ ਕੁ ਪਾ ਪੀ ਲਾਂਗੇ ਚੱਲ।
ਹੁਣ ਇਹਦੇ 'ਚ ਤੁਹਾਨੂੰ ਮੈਂ ਕਾਫੀ ਪਾ ਕੇ ਵਿਖਾਉਣਾ, ਫਿਰ ਦੇਖਿਓ ਤੁਸੀਂ।
ਮੈਂ ਤਾਂ ਗਲਾਸ ਨਾਲ ਹੀ ਲੱਗਾ ਰਹਿ ਜੂਗਾ।
ਤੇ ਗਲਾਸ ਨਾਲ ਲੱਗਾ ਰਹਿੰਦਾ ਹੁੰਦਾ, ਦੇਖ, ਆਹ ਤਾਂ ਡਬਲ ਵਾਲਾ ਹਾਰਟ ਬਣ ਗਿਆ।
ਹੂੰ। ਹੂੰ।
ਲੋ ਗਾਇਸ, ਮੈਡਮ ਕੋਲੇ ਚੱਲਦੇ ਆਂ। ਲਓ ਮੈਡਮ ਜੀ,
ਓ
ਮੋਸਟ welcome. ਖਾ ਦੇ ਉਹਨੂੰ ਪੀਂਦੀ।
ਕੋਈ ਸਵਾਦ ਚ ਚੇਂਜ ਆਇਆ?
ਅੱਛੀ ਬਣੀ।
ਵਾਵਾ ਸਾਰਾ ਲਾ ਦੇ ਥੱਲੇ ਥੱਲੇ ਜੇ।
ਐ
ਚਮਚ।
ਦੇ ਚਮਚ।
ਲੋ ਗਾਇਸ, ਅੱਜ ਆਪਾਂ ਇਹਨੂੰ ਕਾਫੀ ਫਿਰ ਪਿਆ ਹੀ ਦੇਣ ਲੱਗੇ ਆ। ਆਖਿਰਕਾਰ ਹਮਾਰੀ ਜੀਤ ਹੋਈ।
ਇਹ ਗੱਲ ਨਾ ਕਰ, ਫਿਰ ਮੈਂ ਪੀਣੀ ਵੀ ਨਹੀਂ।
ਜਨਾਬ ਵੀ ਵੱਜ ਜਾਏਗੀ ਵਧੀਆ।
ਜਿੱਤਾਂ ਜਾਤਾਂ ਨਹੀਂ ਦਿੰਦੀ ਮੈਂ ਕਿਸੇ ਨੂੰ।
ਮੇਰਾ ਗਲਾਸ ਭਾਰੀ ਜਾਣਾ ਮੈਨੂੰ ਲੱਗਦਾ, ਤੈਨੂੰ ਤਾਂ ਬਰਫ ਆਈ ਜਾਂਦੀ ਹੈ। ਚੱਕ, ਤੇਰਾ ਵੀ ਗਲਾਸ ਪੂਰਾ ਡਨ।
ਚਲੋ ਮੈਂ ਰੱਖ ਦੇ ਇੱਥੇ, ਮੈਂ ਉਹਨੂੰ
ਹੁਣ ਆ ਮੈਂ ਨਾ ਲਾਲਾ ਹਿਸਾਬ ਵੀ ਜੇ ਤੂੰ ਇਹ ਉਵੇਂ ਪੀਤਾ, ਕੌੜਾ ਹੁੰਦਾ, ਐਵੇਂ ਨਾ ਖਾਈ।
ਖਾਵਾਂਗੀ। ਖਾਵਾਂਗੀ।
ਉਹਦੇ ਵਿੱਚ ਵਧੀਆ ਉਹ ਕਰਨ ਵਾਸਤੇ ਆ, ਸਿਰਫ ਸੋਹਣਾ ਕਰਨ ਵਾਸਤੇ ਉਹਨੂੰ।
ਸੋਹਣਾ ਕਰਨ ਵਾਸਤੇ।
ਤੋਂ ਪਾ ਦੇਣਾ ਤੈਨੂੰ ਥੋੜਾ ਤੂੰ ਫਿਰ, ਪਰ ਬਾਅਦ ਚ ਨਾ ਖਾਈ।
ਫਿਰ ਹਾਂ, ਫਿਰ ਖਾਂਦੀ ਨਹੀਂ ਮੈਂ।
ਹਾਂ।
ਹਾਏ, ਬਸ ਕਰ, ਬਸ ਕਰ। ਇਹ ਕੀ ਬਣਾ ਆਪਦੇ ਤੇ ਨਹੀਂ ਪਾਉਣਾ ਨਾ।
ਕਹਿ ਖੜ ਜਾ, ਖੜ ਜਾ, ਖੜ ਜਾ।
ਨਾ। ਨਾ।
ਰੱਬ ਦੇ ਕਰ ਟੁੱਟਾ ਜਾ।
ਨਾ।
ਖਰਾਬ ਕਰੇਂਗੀ ਕੁਛ।
ਜੇ ਤੂੰ ਆਪਦੇ ਵਾਲੇ ਤੇ ਸਟਾਰ ਸਟੂਰ ਬਣਾਇਆ ਨਾ। ਹਮ, ਮੇਰੀ ਨੀਟ ਪੈ ਗਈ। ਮੈਂ ਤਾਂ ਮੈਂ ਤਾਂ ਸਟਾਰ ਵਾਲਾ ਹੀ ਪੀਊਂਗੀ।
ਉਹ ਤਾਂ ਸਾਨੂੰ ਪਤਾ ਹੀ। ਬੱਲੇ ਤੇਰੇ, ਇਹਨੂੰ ਸਿਨੇਮੈਟਿਕ ਕਰਕੇ ਇਹਦਾ ਸ਼ਾਟ ਲੈ। ਬਣ ਗਈ ਕਾਫੀ, ਕਰੋ ਚੈੱਕ।
ਆਹਾ, ਉੱਤੋਂ ਉੱਤੋਂ ਚਾਕਲੇਟ ਖਾ ਲਵਾਂ। ਫਲੇਵਰ ਵੀ ਚੇਂਜ ਹੈ ਨਾ? ਕਿਹੜਾ ਫਲੇਵਰ ਹੈ?
ਹੂੰ। ਪਤਾ ਨਹੀਂ, ਵੇਖਿਆ ਨਹੀਂ। ਹੈਜ਼ਲਨਟਸ।
ਸੁਣ ਲਾ, ਬਹੁਤ ਸਵਾਦ।
ਹੂੰ, ਬਹੁਤ ਸਵਾਦ।
ਆ ਜਾ। ਹੂੰ।
ਚਲੋ ਗਾਇਸ, ਚੀਅਰ। ਹੂੰ, ਘੈਂਟ ਸੀ ਕਾਫੀ।
ਬਹੁਤ ਸਵਾਦ ਸੀ।
ਠੀਕ ਆ।
ਹੂੰ।
ਹਾਂਜੀ, ਕਾਫੀ ਪੀ ਲਈ ਆਪਾਂ, ਵਾਕ ਵੀ ਕਰ ਲਈ ਸੀ, ਪਰ ਵਾਕ ਕਰਦੇ ਅੱਜ ਕੁਛ ਕੈਪਚਰ ਨਹੀਂ ਕੀਤਾ ਕਿਉਂਕਿ ਮੈਂ ਅੰਦਰ ਸੀ, ਇਹਨਾਂ ਦੋਵਾਂ ਨੇ ਕੀਤੀ ਹੈ ਨਾ ਵਾਕ।
ਕੀ? ਅੱਛਾ, ਹਾਂ, ਮੈਂ ਵੇਂਦੀ ਪਈ ਸੀ।
ਹੂੰ, ਕੈਪਚਰ ਕਿਉਂ ਨਹੀਂ ਕੀਤਾ?
ਨਹੀਂ, ਬਸ ਉਂਝ ਹੀ ਰੋਜ਼ ਰੋਜ਼ ਕੀ ਬਣਾਓਗੇ ਸੀ ਕਿ ਸੈਰ ਕੀ ਵਿਖਾਈ ਜਾਨੀ ਹੈ ਨਾ। ਹੁਣ ਹੌਲੀ ਹੌਲੀ ਪਤਲੇ ਹੋਵਾਂਗੇ, ਫਿਰ ਪਤਲੇ ਹੋ ਕੇ ਵਿਖਾਵਾਂਗੇ।
ਤਾਂ ਚਲੋ ਜੀ, ਕਾਫੀ ਪੀ ਲਈ। ਹੁਣ ਤੁਹਾਨੂੰ ਸਿੱਧੀ ਟਰਾਂਸਫਰਮੇਸ਼ਨ ਹੀ ਮਿਲੇਗੀ, ਟਰਾਂਸਫਰਮੇਸ਼ਨ।
ਨਹੀਂ ਨਹੀਂ, ਟਰਾਂਸਫਰਮੇਸ਼ਨ ਨਹੀਂ ਮਿਲਣੀ ਕਿਉਂਕਿ ਐਡਾ ਸਾਡੇ ਚ ਚੇਂਜ ਨਹੀਂ ਹੋਣ ਵਾਲਾ ਹੈਗਾ। ਬਸ ਠੀਕ ਹੈ।
ਹੂੰ, ਕਿਉਂਕਿ ਸੌਣ ਲੱਗਿਆ ਅਸੀਂ ਕਾਫੀ ਪੀ ਲੈਣੀ ਏ, ਉੱਠ ਕੇ ਫਿਰ ਪਹਿਲਾਂ ਪਰੌਂਠੇ ਚੱਲਣੇ ਨੇ, ਰੋਟੀਆਂ ਚੱਲਣੀਆਂ ਨੇ ਫਿਰ।
ਹਾਂ, ਸਵੇਰੇ ਪਰੌਂਠੇ ਧੱਕ ਲੈਣੇ, ਫਿਰ ਦੁਪਹਿਰੇ ਰੋਟੀ ਖਾ ਲੈਣੀ ਹੈ ਨਾ, ਫਿਰ ਆ ਕੇ ਸ਼ਾਮੀ ਕੁਛ ਨਾ ਕੁਛ ਖਾ ਲੈਣਾ, ਫਿਰ ਰਾਤ ਨੂੰ ਖਾ ਲੈਣਾ, ਫਿਰ ਰਾਤ ਨੂੰ ਸੌਣ ਲੱਗਿਆ ਕੌਫੀ, ਆਈਸਕ੍ਰੀਮ, ਕੁਛ ਨਾ ਕੁਛ, ਕੁਛ ਨਾ ਕੁਛ ਹੈ ਨਾ, ਤਾਂ ਕਿੱਥੋਂ ਬੰਦਾ ਪਤਲਾ ਹੋ ਜੇ? ਤੁਸੀਂ ਸਮਝਦਾਰ।
ਯੈਸ।
ਸਹੀ ਹੈ।
ਤੇ ਚਲੋ ਜੀ, ਠੀਕ ਹੈ, ਹੁਣ ਮਿਲਦੇ ਆਪਾਂ ਕੱਲ੍ਹ ਵਾਲੇ ਵਲੌਗ 'ਚ। ਵੀਡੀਓ ਨੂੰ ਵੇਖਣ ਵਾਸਤੇ thank you.
ਪਰ ਜਿਹੜੀ ਆਹ ਵਾਲੀ ਫਿੰਸੀ ਤੇ ਆਹ ਵਾਲੀ ਫਿੰਸੀ ਤੇ ਇਹ ਇਹ ਕਾਫੀ ਦਾ ਨਤੀਜਾ ਹੈ।
ਇਹ ਗਰਮੀ ਕੌਫੀ ਦਾ ਨਤੀਜਾ, ਪਰ ਇਸ ਵੇਲੇ ਕੌਫੀ ਪੀ ਕੇ ਠੰਡ ਆ ਜਾਂਦੀ, ਵਧੀਆ ਵਧੀਆ ਠੰਡੀ ਠੰਡੀ ਕੌਫੀ, ਵਧੀਆ ਫਲੇਵਰ, ਘੈਂਟ।
ਮੇਰੇ ਵੀ ਪਿੰਡੇ ਤੇ ਬਹੁਤ ਮਿਰਚ। ਤਾਂ ਕੱਲਾ ਠੰਡਾ ਪਾਣੀ, ਠੰਡਾ ਪਾਣੀ ਪੀਓ, ਕੱਲਾ ਕੱਲਾ ਠੰਡਾ ਪਾਣੀ ਪੀਓ।
ਹਾਂ, ਇਹ ਉਹੀ ਹੈਗਾ ਇਹ ਜਿਹੜੀ ਆਂਦੀ ਸੀ ਵੀ ਨਹੀਂ ਮੈਂ ਨਹੀਂ ਕੌਫੀ ਪੀਣੀ, ਮੈਂ ਨਹੀਂ ਕੌਫੀ ਪੀਣੀ, ਤੇ ਪੀ ਲਈ।
ਮੈਂ ਜਸਟ ਨਾਰਮਲ ਵੈਸੇ ਪੀ ਲਈ।
ਅੱਛਾ,
ਆਪਾਂ ਹਫਤੇ 'ਚ ਇੱਕ ਅੱਧੀ ਵਾਰ ਤਾਂ ਪੀ ਸਕਦੇ ਹਾਂ।
ਹੂੰ ਹਾਂ, ਇੰਨਾ ਤਾਂ ਪੀ ਸਕਦੇ ਹਾਂ।
ਹਾਂ ਹਾਂ।
ਚਲੋ ਜੀ, ਓਕੇ ਫਿਰ, thank you so much, thank you so much for watching.
Okay, bye.
ਮਿਲਦੇ ਆਪਾਂ ਕੱਲ੍ਹ ਵਾਲੇ ਵਲੌਗ 'ਚ। Bye, good night, tata, bye bye.